ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਦਸਵੇਂ ਪਾਤਸ਼ਾਹ ਸਾਹਿਬ ਕਮਾਲ ਸ੍ਰੀ Guru Gobind Singh Ji ਮਹਾਰਾਜ ਦੀ ਕਥਾ। ਇਹ ਸਭ ਤੋਂ ਪੁਰਾਤਨ ਲਿਖਤੀ ਖਰੜੇ ਅਨੁਸਾਰ ਪਾਤਸ਼ਾਹੀ ਦਸਵੀਂ ਜੀ ਦੀ ਮੁਕੰਮਲ ਸੌ ਸਾਖੀ ਦੇ ਵਿੱਚ ਜੋ ਦਰਜ ਹੈ, ਆਪ ਜੀ ਦੇ ਨਾਲ ਸਾਂਝੀ ਕਰਨ ਲੱਗੇ ਹਾਂ ਜੀ। ਇੱਕ ਦਿਨ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਏ ਆ, ਬਹੁਤ ਸਿੰਘ ਮਹਾਰਾਜ ਦੇ ਨਾਲ। ਜਦੋਂ ਜੰਗਲ ਵਿੱਚ ਗਏ ਆ, ਅਨੇਕਾਂ ਪ੍ਰਕਾਰ ਦਾ ਸ਼ਿਕਾਰ ਖੇਡਿਆ ਮਹਾਰਾਜ ਨੇ। ਸ਼ਿਕਾਰ ਖੇਡ ਕੇ ਜਦੋਂ ਵਾਪਸ ਆਉਂਦੇ ਆ ਤੇ ਸਾਹਮਣੇ ਇੱਕ ਸਿੰਘ ਜਿਹੜਾ ਕਿ ਵੱਡੀ ਉਮਰ ਦਾ ਸੀ, ਬਜ਼ੁਰਗ ਸੀ, ਉਹ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ। ਪਰ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਉਮਰ ਉਹਦੀ ਵੱਡੀ ਸੀ, ਉਮਰ ਦੇ ਮੁਤਾਬਕ ਉਹਦੀ ਦਾਹੜੀ ਦੇ ਜਿਹੜੇ ਵਾਲ ਆ ਉਹ ਚਿੱਟੇ ਚਾਹੀਦੇ ਸੀ, ਪਰ ਦਾਹੜੀ ਉਹਦੀ ਕਾਲੀ ਸੀ ਤੇ ਮੁੱਢ ਦਾਹੜੀ ਦਾ ਚਿੱਟਾ ਸੀ। ਇੱਕ ਸਿੰਘ ਨੇ ਪਛਾਣ ਕੇ ਪੁੱਛਿਆ ਕਿ ਭਾਈ ਸਾਹਿਬ ਜੀ, ਤੁਹਾਡੀ ਤਾਂ ਉਮਰ ਬੜੀ ਹੈ ਤੇ ਦਾਹੜੀ ਕਿਉਂ ਕਾਲੀ ਹੈ ਤੇ ਹੇਠਾਂ ਤੋਂ ਚਿੱਟੀ ਹੈ? ਉਹਨੇ ਫਿਰ ਕਹਿ ਦਿੱਤਾ ਕਿ ਮੈਂ ਕਲਫ ਲਾਉਂਦਾ ਹਾਂ, ਮੈਂ ਰੰਗ ਲਾਉਂਦਾ ਹਾਂ, ਇਸ ਕਰਕੇ ਮੇਰੀ ਦਾਹੜੀ ਕਾਲੀ ਰਹਿੰਦੀ ਹੈ। ਸੰਗਤ ਜੀ ਦੇਖੋ, ਕਈ ਲੋਕ ਇਹੋ ਜਿਹੇ ਹੁੰਦੇ ਆ, ਉਹਨਾਂ ਦੇ ਅੰਦਰ ਇੱਕ ਗੱਲ ਹੁੰਦੀ ਆ ਵੀ ਬਚਪਨ ਬੀਤਦਾ ਤਾਂ ਬੀਤ ਜਾਵੇ, ਪਰ ਇਹ ਜਵਾਨੀ ਨਹੀਂ ਜਾਣੀ ਚਾਹੀਦੀ। ਇਸ ਕਰਕੇ ਨਾ ਫਿਰ ਉਹ ਕੀ ਕਰਦੇ ਆ, ਉਹ ਜਵਾਨੀ ਨੂੰ ਰੋਕਣ ਦਾ ਯਤਨ ਕਰਦੇ ਆ। ਉਹ ਕੀ ਕਰਦੇ ਆ, ਦਾਹੜੀ ਰੰਗ ਲੈਂਦੇ ਆ ਤੇ ਜਾਂ ਫਿਰ ਸਿਰ ਦੇ ਉੱਪਰ ਜਿਹੜੇ ਕੇਸ ਹੁੰਦੇ ਆ ਉਹਨਾਂ ਨੂੰ ਵੀ ਰੰਗ ਲਾਉਂਦੇ। ਅੱਜ ਵੀ ਇਹੋ ਜਿਹੇ ਲੋਕ ਹੈਗੇ ਆ ਜਿਹੜੇ ਕਹਿੰਦੇ ਆ ਬਚਪਨ ਲੰਘ ਗਿਆ ਚੱਲ ਕੋਈ ਨਹੀਂ, ਜਵਾਨੀ ਨਹੀਂ ਅਸੀਂ ਲੰਘਣ ਦੇਣੀ। ਹੁਣ ਉਮਰ ਮੁਤਾਬਕ ਕੇਸ ਚਿੱਟੇ ਆਉਣੇ ਹੀ ਹੁੰਦੇ ਆ। ਤੇ ਉਹਨੇ ਆਖਿਆ ਮੈਂ ਕਲਫ ਲਾਉਣਾ, ਇਸ ਲਈ ਦਾਹੜੀ ਮੇਰੀ ਕਾਲੀ ਰਹਿੰਦੀ ਆ। ਤੇ ਉਦੋਂ ਫਿਰ ਉਹ ਸਿੰਘ ਨੇ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ, ਕੀ ਇਹ ਇਸ ਤਰ੍ਹਾਂ ਕੋਈ ਕਰ ਸਕਦਾ ਹੈ? ਦੱਸੋ ਜੀ, ਰਹਿਤ ਮਰਿਆਦਾ ਕੀ ਕਹਿੰਦੀ ਆ, ਕਲਫ ਲਾਉਣੀ ਚਾਹੀਦੀ ਆ ਕਿ ਨਹੀਂ? ਮਹਾਰਾਜ ਨੇ ਬਚਨ ਕੀਤਾ, ਸਿੰਘੋ ਪਿਆਰਿਓ, ਕਲਫ ਲਾਉਣੀ ਤਾਂ ਬੜਾ ਵੱਡਾ ਦੋਸ਼ ਆ। ਜਿਹੜਾ ਵੀ ਇਹ ਦਾਹੜੀ ਨੂੰ ਕਲਫ ਲਾਵੇਗਾ, ਬੇਅਦਬੀ ਕਰੇਗਾ, ਉਹ ਮਰ ਕੇ ਰਿੱਛ ਦੀ ਜੂਨ ਵਿੱਚ ਪਵੇਗਾ। ਹੁਣ ਰਿੱਛ ਦੀ ਜੂਨ ਕਿਹੋ ਜਿਹੀ ਹੁੰਦੀ ਹੈ ਸੰਗਤ ਜੀ? ਪਿਛਲੇ ਜਿਹੜੇ ਸਮੇਂ ਆ ਨਾ ਲੰਘ ਚੁੱਕੇ ਆ, ਉਹਨਾਂ ਵਿੱਚ ਰਿੱਛ ਨੂੰ ਕੀ ਕਰਦੇ ਸੀ, ਫੜ ਲੈਂਦੇ ਸੀ, ਭਾਲੂ ਨੂੰ ਫੜ ਕੇ ਤੇ ਪਿੰਡਾਂ ਪਿੰਡਾਂ 'ਚ ਲਿਜਾ ਕੇ ਮਦਾਰੀ ਉਹਦਾ ਤਮਾਸ਼ਾ ਦਿਖਾਉਂਦਾ ਹੁੰਦਾ ਸੀ। ਰਾਜੇ ਲੋਕ ਵੀ ਉਹਦੇ ਤਮਾਸ਼ੇ ਵਹਿੰਦੇ ਸੀ। ਮਹਾਰਾਜ ਕਹਿੰਦੇ, ਸਿੰਘੋ ਪਿਆਰਿਓ, ਕਲਫ ਲਾਉਣੀ ਰਹਿਤ ਵਿੱਚ ਨਹੀਂ ਹੈ ਤੇ ਸਾਨੂੰ ਰਹਿਤ ਪਿਆਰੀ ਆ, ਸਿੱਖ ਨਹੀਂ ਪਿਆਰੇ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹਿ, ਰਹਿਤ ਬਿਨਾਂ ਸਿੱਖ ਨਾਹਿ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਜਿਹੜਾ ਸਿੰਘ ਅੰਮ੍ਰਿਤ ਛਕ ਕੇ ਮਹਾਰਾਜ ਕਹਿੰਦੇ ਦਾਹੜੀ ਨੂੰ ਕਲਫ ਲਾਵੇਗਾ ਤੇ ਭਾਈ ਉਹ ਤਾਂ ਫਿਰ ਮਰ ਕੇ ਰਿੱਛ ਦੀ ਜੂਨੀ ਵਿੱਚ ਪਵੇਗਾ, ਕਿਉਂਕਿ ਜੂਨਾਂ ਬਹੁਤ ਨੇ। ਜੂਨਾਂ ਸੰਗਤ ਜੀ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ, ਤੇ ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ। ਕਈ ਜਨਮਾਂ ਵਿੱਚ ਬੰਦਾ ਘੋੜਾ ਬਲਦ ਬਣਿਆ, ਕਈ ਜਨਮਾਂ ਦੇ ਵਿੱਚ ਬੰਦਾ ਗਰਭ ਦੇ ਵਿੱਚੋਂ ਕੱਚਾ ਨਿਕਲ ਗਿਆ। ਮਹਾਰਾਜ ਕਹਿੰਦੇ ਦੇਖੋ ਭਾਈ ਬੜਾ ਦੋਸ਼ ਆ, ਜਿਹੜਾ ਗੁਰੂ ਦਾ ਸਿੱਖ ਹੈ ਉਹ ਭਾਣਾ ਮੰਨੇਗਾ, ਕਿਉਂਕਿ ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਕਹੁ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ। ਮਹਾਰਾਜ ਕਹਿੰਦੇ ਭਾਈ ਦੇਖੋ, ਚਾਹੇ ਆ ਬਚਪਨ ਆ, ਚਾਹੇ ਜਵਾਨੀ ਆ, ਚਾਹੇ ਬੁਢੇਪਾ ਹੈ, ਤਿੰਨੇ ਅਵਸਥਾਵਾਂ ਤਿੰਨੇ ਰੰਗ ਬੰਦੇ ਤੇ ਆਉਂਦੇ ਆ, ਪਰ ਨਾਮ ਤੋਂ ਬਿਨਾਂ, ਪਰਮਾਤਮਾ ਦੇ ਭਜਨ ਤੋਂ ਬਿਨਾਂ ਇਹ ਵਿਅਰਥੇ ਚਲੇ ਜਾਂਦੇ ਆ। ਜਵਾਨੀ ਵਿੱਚ ਬੜਾ ਜੋਸ਼ ਹੁੰਦਾ, ਇਹਦੇ ਵਿੱਚ ਤਾਂ ਭਾਈ ਨਾਮ ਜਪਣਾ ਚਾਹੀਦਾ। ਬਾਬਾ ਫਰੀਦ ਜੀ ਕੀ ਸਮਝਾ ਰਹੇ ਆ, ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਹੜੀ ਰੰਗ ਨਵੇਲਾ ਹੋਏ। ਬਾਬਾ ਜੀ ਕੀ ਕਹਿੰਦੇ ਆ, ਭਗਤ ਜੀ, ਜਿਨ੍ਹਾਂ ਨੇ ਕਾਲੇ ਕੇਸ ਹੁੰਦਿਆਂ ਰੱਬ ਨੂੰ ਯਾਦ ਨਹੀਂ ਕੀਤਾ, ਅੱਲਾ ਨਾਲ ਪਿਆਰ ਨਹੀਂ ਕੀਤਾ, ਉਹਨਾਂ ਚੋਂ ਕੋਈ ਵਿਰਲਾ ਹੀ ਆ ਜਿਹੜਾ ਧੌਲੇ ਆਇਆਂ ਤੂੰ ਬਿਰਧ ਉਮਰੇ ਰੱਬ ਨੂੰ ਯਾਦ ਕਰਦਾ। ਤੇ ਐ ਬੰਦੇ ਤੂੰ ਸਦਾ ਯਾਦ ਰੱਖ, ਤੂੰ ਜਿੰਨਾ ਮਰਜ਼ੀ ਯਤਨ ਕਰ ਲਾ, ਇਹ ਦਾਹੜੀ ਨੂੰ ਵਾਰ-ਵਾਰ ਕਾਲੀ ਕਰੇਂਗਾ ਫਿਰ ਚਿੱਟੀ ਹੋ ਜਾਏਗੀ। ਇਸ ਕਰਕੇ ਤੂੰ ਭਾਣਾ ਹੀ ਮੰਨ ਲਾ। ਜਿਹੜਾ ਸਾਈਂ ਦਾ ਰੰਗ ਹੈ, ਦਸਵੇਂ ਪਾਤਸ਼ਾਹ ਜੀ ਸੌ ਸਾਖੀ ਵਿੱਚ ਬਚਨ ਕਰਦੇ ਆ ਭਾਈ, ਉਹ ਰੰਗ ਰੱਖਣਾ ਚਾਹੀਦਾ ਹੈ। ਇਹ ਆਗਿਆ ਹੈ ਅਕਾਲ ਪੁਰਖ ਦੀ। ਸੋ ਸਿੱਖੋ, ਕਲਫ ਲਾਉਣ ਵਾਲੇ ਦੇ ਹੱਥੋਂ ਪੁੰਨ ਨਹੀਂ ਫਲਦਾ। ਜਿਹੜੇ ਕਲਫ ਲਾਉਂਦੇ ਆ, ਪੁੰਨ ਜਿੰਨੇ ਮਰਜ਼ੀ ਕਰੀ ਜਾਣ ਨਹੀਂ ਫਲਣਗੇ। ਮਹਾਰਾਜ ਕਹਿੰਦੇ ਭਾਈ ਦੇਖੋ, ਬਾਬਾ ਫਰੀਦ ਜੀ ਨੇ ਵੀ ਕਹਿ ਦਿੱਤਾ ਹੈ ਕਿ ਇਹ ਧੌਲੇ ਮੌਤ ਦੀ ਨਿਸ਼ਾਨੀ ਆ। ਚਿੱਟੇ ਕੇਸ ਆਉਂਦੇ ਆ ਨਾ, ਖਬਰ ਲੈ ਕੇ ਆਉਂਦੇ ਆ ਮੌਤ ਦੀ। ਸਬਰ ਕਰੋ, ਖਾਤ ਪੀਅੰਤ ਮੂਏ ਨਹੀਂ ਜਾਣਿਆ, ਖਿਨ ਮੈਂ ਮੂਏ ਜਾਂ ਸ਼ਬਦ ਪਛਾਨਿਆ। ਇਹਨੇ ਵਿੱਚ ਸਿੰਘ ਆਏ, ਉਹਨਾਂ ਨੇ ਮਹਾਰਾਜ ਨੂੰ ਆਖਿਆ, ਗੁਰੂ ਸਾਹਿਬ ਜੀ, ਆਪ ਜੀ ਭਰੇ ਦੀਵਾਨ ਵਿੱਚ ਹੀ ਇਹ ਸਾਰੀ ਮਰਿਆਦਾ ਸਾਨੂੰ ਸਮਝਾਓ ਜੀ। ਸ਼ਿਕਾਰ ਖੇਡਣ ਤੋਂ ਬਾਅਦ ਦੀਵਾਨ ਸਜਾ ਕੇ ਮਹਾਰਾਜ ਨੇ ਦੱਸਿਆ ਸੀ, ਭਾਈ ਜਿਹੜਾ ਵੀ ਸਿੰਘ ਕਲਫ ਲਾਵੇਗਾ, ਸਿੱਖ ਕਲਫ ਲਾਵੇਗਾ, ਉਹ ਸਾਡਾ ਸਿੱਖ ਨਹੀਂ ਹੋ ਸਕਦਾ। ਤੇ ਹੁਣ ਤੁਸੀਂ ਸੰਗਤ ਜੀ ਦੇਖੋ, ਅੱਜ ਦੀ ਦੁਨੀਆ, ਅੱਜ ਦੇ ਲੋਕ ਆ, ਕਈ ਐਸੇ ਅੰਮ੍ਰਿਤ ਛਕੇ ਹੋਏ ਵੀ ਆ, ਅੰਮ੍ਰਿਤਧਾਰੀ ਵੀ ਹੈਗੇ ਜਿਹੜੇ ਕਲਫ ਲਾਉਂਦੇ ਆ।
ਉਹਨਾਂ ਨੂੰ ਬਿਲਕੁਲ ਵੀ ਸ਼ਰਮ ਨਹੀਂ ਆਉਂਦੀ, ਉਹਨਾਂ ਨੂੰ ਬਿਲਕੁਲ ਸੰਗ ਵੀ ਨਹੀਂ ਆਉਂਦੀ ਕਿ ਅਸੀਂ ਬਾਣਾ ਪਾ ਕੇ ਕੀ ਕਰ ਰਹੇ ਹਾਂ। ਗੁਰਮੁਖ ਪਿਆਰਿਓ, ਇਹ ਧੌਲੇ ਤਾਂ ਸੱਚਾ ਸੁਨੇਹਾ ਲੈ ਕੇ ਆਉਂਦੇ ਆ। ਮੌਤ ਸਭ ਨੂੰ ਆਉਣੀ ਆ, ਸਭਨਾ ਮਰਣਾ ਆਇਆ ਬੇਛੋੜਾ ਸਭਨਾ, ਤਾਂ ਮਹਾਰਾਜ ਨੇ ਰੋਕਿਆ ਹੈ। ਫੇਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਉਹ ਸਿੰਘ ਨੂੰ ਆਖਿਆ ਜੋ ਬਜ਼ੁਰਗ ਸੀ, ਜੋ ਦਾਹੜੀ ਕਾਲੀ ਕਰਦਾ ਸੀ, ਕਲਫ ਲਾਉਂਦਾ ਸੀ, ਉਹਨੇ ਮਾਫੀ ਮੰਗੀ ਆ। ਕਹਿਣ ਲੱਗਾ, ਮਹਾਰਾਜ ਅੱਜ ਤੋਂ ਬਾਅਦ ਕਦੇ ਮੈਂ ਅਜਿਹਾ ਕਰਮ ਨਹੀਂ ਕਰਾਂਗਾ, ਕਿਉਂਕਿ ਮੈਨੂੰ ਪਤਾ ਨਹੀਂ ਸੀ। ਮਹਾਰਾਜ ਸਤਿਗੁਰੂ ਜੀ ਨੇ ਉਹਨੂੰ ਮਾਫ ਕਰ ਦਿੱਤਾ, ਕਿਉਂਕਿ ਗੁਰੂ ਸਾਹਿਬ ਜੀ ਦਾ ਬਿਰਦ ਆ, ਜਦੋਂ ਕੋਈ ਨੀਵਾਂ ਹੋ ਕੇ ਆਉਂਦਾ ਹੈ ਮਹਾਰਾਜ ਤਾਂ ਉਹਨੂੰ ਮਾਫ ਕਰ ਦਿੰਦੇ ਆ। ਜੰਗਾਂ ਯੁੱਧਾਂ ਦੇ ਵਿੱਚ ਦਸਵੇਂ ਪਾਤਸ਼ਾਹ ਜੀ ਦੇ ਚੌਦਾਂ ਯੁੱਧ ਆ। ਪਹਿਲਾਂ ਵਾਰ ਮਹਾਰਾਜ ਨੇ ਕਦੇ ਵੀ ਕਿਸੇ ਤੇ ਨਹੀਂ ਕੀਤਾ, ਦੁਸ਼ਮਣ ਨੂੰ ਵੀ ਪਹਿਲਾਂ ਵਾਰ ਕਰਨ ਦਾ ਮੌਕਾ ਦਿੱਤਾ ਹੈ ਗੁਰਦੇਵ ਪਾਤਸ਼ਾਹ ਜੀ ਨੇ। ਤਾਂ ਮਹਾਰਾਜ ਆਪਣੇ ਸਿੰਘਾਂ ਨੂੰ ਮਾਫ ਕਰ ਦਿੰਦੇ ਸੀ। ਪਰ ਉਹ ਸਿੰਘ ਇਹੋ ਜਿਹੇ ਸੀ, ਜਦੋਂ ਗਲਤੀ ਮੰਗ ਲੈਂਦੇ ਸੀ ਸੰਗਤ ਜੀ, ਦੁਬਾਰਾ ਗਲਤੀਆਂ ਨਹੀਂ ਸੀ ਕਰਦੇ ਹੁੰਦੇ। ਤਾਂ ਸਤਿਗੁਰੂ ਜੀ ਕਰੁਣਾ ਦੇ ਸਾਗਰ, ਜਗਤ ਉਜਾਗਰ, ਸ੍ਰਿਸ਼ਟੀ ਦੇ ਤਾਰਕ ਤੇ ਪੰਥ ਦੇ ਕਰਤਾ, ਸਰਬ ਦੁੱਖ ਹਰਤਾ ਕਲਗੀਧਰ ਪਾਤਸ਼ਾਹ ਜੀ ਨੇ ਇੱਕ ਦਿਨ ਨਰਮਦਾ ਨਦੀ ਦੇ ਕਿਨਾਰੇ ਦੀਵਾਨ ਲਾਇਆ। ਦੇਸ਼ਾਂ ਦੇਸ਼ਾਂ ਦੀ ਸੰਗਤ ਦਰਸ਼ਨ ਦੀ ਇੱਛਾ ਧਾਰ ਕੇ ਹਾਜ਼ਰ ਹੋਈ ਆ। ਗੁਰੂ ਮਹਾਰਾਜ ਨੇ ਸ਼ਬਦ ਪੜ੍ਹਿਆ ਹੈ ਜੀ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਸਤਿਗੁਰੂ ਮਹਾਰਾਜ ਨੇ ਜਦੋਂ ਸ਼ਬਦ ਪੜ੍ਹਿਆ ਨਾ ਇਹ, ਤਾਂ ਗੁਰਮੁਖ ਪਿਆਰਿਓ ਉੱਥੇ ਬਹੁਤ ਸਾਰੇ ਸਿੰਘ ਮਹਾਰਾਜ ਦੇ ਨਾਲ ਸਨ ਤੇ ਕਹਿਣ ਲੱਗੇ, ਗੁਰੂ ਸਾਹਿਬ ਜੀ ਅਸੀਂ ਤੀਰਥ ਯਾਤਰਾ ਕਰਕੇ ਆਏ ਹਾਂ, ਅਸੀਂ ਬਹੁਤ ਥਾਵਾਂ ਤੋਂ ਹੋ ਕੇ ਆਏ ਹਾਂ ਤੇ ਦਰਸ਼ਨ ਕਰਕੇ ਸਾਨੂੰ ਸ਼ਾਂਤੀ ਆਈ ਹੈ। ਤਾਂ ਗੁਰੂ ਗਰੀਬ ਨਵਾਜ ਸਤਿਗੁਰੂ ਮਹਾਰਾਜ ਕਹਿਣ ਲੱਗੇ, ਹਰ ਧਰਮ ਦੀ ਆਪਣੀ ਮਰਿਆਦਾ ਹੁੰਦੀ ਹੈ, ਹਰ ਧਰਮ ਦੇ ਆਪਣੇ ਤੀਰਥ ਸਥਾਨ ਹੁੰਦੇ ਹਨ। ਪਰ ਮਹਾਰਾਜ ਕਹਿਣ ਲੱਗੇ, ਭਾਈ ਇਹ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਜੋ ਸਾਨੂੰ ਦਾਤ ਬਖਸ਼ੀ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ, ਗੁਣ ਗੋਬਿੰਦ ਨਿਤ ਗਾਈਐ ਸਾਧ ਸੰਗ ਮਿਲ ਧਿਆਈਐ। ਮਹਾਰਾਜ ਕਹਿੰਦੇ, ਇਹ ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਸਾਧ ਸੰਗਤ ਵਿੱਚ ਅੰਮ੍ਰਿਤ ਰੂਪੀ ਇਸ਼ਨਾਨ ਕਰਦੇ ਆ, ਉਹਨਾਂ ਦੇ ਪਿਛਲੇ ਕੀਤੇ ਪਾਪ ਲਹਿ ਜਾਂਦੇ ਆ, ਧੋਤੇ ਜਾਂਦੇ ਆ। ਤੇ ਨਹਾ ਧੋ ਕੇ ਜਿਵੇਂ ਬੰਦਾ ਪਵਿੱਤਰ ਹੋ ਜਾਂਦਾ ਨਾ, ਸਰੀਰ ਦੀ ਮੈਲ ਉਤਰ ਜਾਂਦੀ ਆ, ਇਵੇਂ ਗੁਰੂ ਦੀ ਸ਼ਰਨ ਪਿਆਂ ਮਨ ਦੀ ਮੈਲ ਉਤਰ ਜਾਂਦੀ ਹੈ। ਗੁਰ ਪੂਰੈ ਕੀਨੇ ਦਾਨਾ, ਪੂਰਨ ਗੁਰਾਂ ਨੇ ਦਾਤ ਬਖਸ਼ੀ ਆ, ਸਾਰਿਆਂ ਨੂੰ ਖੁਸ਼ੀ ਤੇ ਆਰਾਮ ਦਿੱਤਾ ਹੈ। ਮਹਾਰਾਜ ਕਹਿੰਦੇ, ਭਾਈ ਇਸ ਤਰ੍ਹਾਂ ਜਿਸ ਬੰਦੇ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾ ਲਿਆ, ਉਹ ਵਿਕਾਰਾਂ ਦੇ ਢਹੇ ਨਹੀਂ ਚੜ੍ਹਦਾ, ਯਾਦ ਰੱਖਣਾ।
ਤੇ ਮਹਾਰਾਜ ਕਹਿਣ ਲੱਗੇ, ਦੇਖੋ ਕੁਝ ਸਿੰਘ ਜਿਹੜੇ ਮੁਕਤੀ ਦੀ ਇੱਛਾ ਰੱਖਦੇ ਆ, ਕੁਝ ਸਿੰਘ ਜਿਹੜੇ ਗੁਰੂ ਤੋਂ ਦਾਤਾਂ ਹੀ ਲੈਣੀਆਂ ਚਾਹੁੰਦੇ ਆ। ਭਾਈ ਮੈਂ ਸਭ ਨੂੰ ਹੀ ਇਹ ਕਹਿੰਦਾ ਹਾਂ, ਨਾਮ ਜਪੋ, ਸਾਧ ਸੰਗਤ ਵਿੱਚ ਰਹੋ, ਇਹ ਤੁਹਾਡੇ ਮਨ ਦਾ ਇਸ਼ਨਾਨ ਹੋ ਜਾਵੇਗਾ। ਧਾਰਮਿਕ ਸਥਾਨ ਹਨ, ਗਿਆ ਹੈ, ਗੰਗਾ ਹੈ। ਮਹਾਰਾਜ ਕਹਿੰਦੇ ਹਰ ਇੱਕ ਧਰਮ ਦੀ ਆਪਣੀ ਮਰਿਆਦਾ ਹੁੰਦੀ ਆ। ਤੇ ਸਿੰਘੋ, ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਜਾਂ ਜਿੱਥੇ ਵੀ ਧਾਰਮਿਕ ਸਥਾਨ ਧਰਮਸ਼ਾਲਾ ਬਣੀਆਂ ਹੋਈਆਂ, ਜੋ ਬਾਬਾ ਨਾਨਕ ਜੀ ਨੇ ਬਣਵਾਈਆਂ, ਗੁਰੂ ਸਾਹਿਬਾਨ ਨੇ ਬਣਾਈਆਂ, ਗੁਰੂ ਘਰ ਬਣਾਏ ਆ, ਉੱਥੇ ਜਦੋਂ ਕਥਾ ਸਰਵਣ ਕਰੋਗੇ, ਮਹਾਰਾਜ ਕਹਿੰਦੇ ਸਿੰਘਾਂ, ਸੰਤਾਂ, ਭਗਤਾਂ, ਰੱਬ ਦੇ ਪਿਆਰਿਆਂ ਦੀ ਮਹਿਮਾ ਕਰੋਗੇ, ਸਾਖੀਆਂ ਸੁਣੋਗੇ, ਤਾਂ ਉਦੋਂ ਜਦੋਂ ਨਾਮ ਜਪੋਗੇ ਤੇ ਉਦੋਂ ਫਿਰ ਦੇਖੋਗੇ ਸਾਰੀਆਂ ਦਾਤਾਂ ਹੀ ਤੁਹਾਨੂੰ ਮਿਲ ਜਾਣੀਆਂ ਨੇ। ਨਾਮ ਜਪਣਾ, ਕੀਰਤਨ ਸੁਣਨਾ, ਕਥਾ ਸੁਣਨੀ, ਇਹ ਵਾਹਿਗੁਰੂ ਦੇ ਦਰ ਤੇ ਬੈਠਣ ਵਾਂਗ ਹੈ। ਜਿਹੜੇ ਦਰ ਤੇ ਬਹਿੰਦੇ ਆ ਉਹ ਦਰ ਦੇ ਅੰਦਰ ਦਾਖਲ ਹੋਣ ਦੇ ਹੱਕਦਾਰ ਹੋ ਜਾਂਦੇ ਆ। ਤੇ ਫਿਰ ਸਤਿਗੁਰੂ ਮਹਾਰਾਜ ਨੇ ਜਿਹੜੇ ਬਚਨ ਕੀਤੇ, ਕਹਿੰਦੇ ਸੰਸਾਰ ਦੁੱਖਾਂ ਦਾ ਘਰ ਆ ਮਹਾਰਾਜ ਕਹਿੰਦੇ, ਪਰ ਦੇਖੋ ਕਿ ਦੁੱਖ ਵਿਛੋੜਾ ਇੱਕ ਦੁੱਖ ਭੂਖ। ਤੇ ਇਹ ਨਾ ਬੰਦੇ ਲਈ ਸਭ ਤੋਂ ਵੱਡਾ ਰੋਗ ਕੀ ਆ? ਪਰਮਾਤਮਾ ਦੇ ਚਰਨਾਂ ਤੋਂ ਵਿਛੋੜਾ। ਦੂਜਾ ਰੋਗ ਹੈ ਮਾਇਆ ਦੀ ਭੁੱਖ ਹੋਣੀ। ਇੱਕ ਹੋਰ ਰੋਗ ਆ, ਉਹ ਆ ਜਮਦੂਤ, ਜਮਾਂ ਦਾ, ਮੌਤ ਦਾ। ਇੱਕ ਦੁੱਖ ਰੋਗ ਲੱਗੈ ਤਨ ਧਾਏ। ਜੇ ਬੰਦੇ ਦੇ ਸਰੀਰ ਨੂੰ ਪੀੜ ਹੋ ਜੇ, ਦਰਦ ਹੋ ਜੇ, ਰੋਗ ਲੱਗ ਜੇ, ਤੇ ਬਹੁਤ ਫਿਰ ਨਾ ਬੰਦਾ ਫਿਕਰਾਂ 'ਚ ਪੈਂਦਾ ਹੈ। ਤੇ ਵੈਦ ਨਾ ਭੋਲੇ ਦਾਰੂ ਲਾਏ। ਮਹਾਰਾਜ ਕਹਿੰਦੇ ਇਸ ਤਰ੍ਹਾਂ ਭਾਈ ਇਹ ਜਿਹੜਾ ਮਨੁੱਖਾ ਜਨਮ ਮਿਲਿਆ ਹੈ, ਖਸਮ ਵਿਸਾਰ ਕੀਏ ਰਸ ਭੋਗ, ਰੱਬ ਨੂੰ ਭੁੱਲ ਕੇ ਬੰਦੇ ਨੇ ਵਿਸ਼ੇ ਵਿਕਾਰਾਂ ਦੇ ਰਸ ਮਾਣੇ ਆ, ਤਾਂ ਕਰਕੇ ਸਰੀਰ 'ਚ ਬਿਮਾਰੀਆਂ ਪੈਦਾ ਹੋ ਗਈਆਂ ਨੇ, ਜਿਹਦੇ ਕਰਕੇ ਦੁਨੀਆ ਦੇ ਲੋਕ ਜਿਹੜੇ ਆ ਉਹ ਦੁਖੀ ਹਨ। ਸੁੱਖ ਲਈ ਤਾਂ ਇੱਕੋ ਹੀ ਸਾਧਨ ਹੈ, ਪਰਮੇਸ਼ਰ ਦਾ ਲੜ ਨਹੀਂ ਛੱਡਣਾ। ਇਸ ਕਰਕੇ ਜਾਓ ਤੀਰਥਾਂ ਤੇ ਭਾਈ, ਕੋਈ ਗੱਲ ਨਹੀਂ, ਤੀਰਥਾਂ ਦਾ ਆਪਣਾ ਮਹਾਤਮ ਹੈ, ਪਰ ਸਾਧ ਸੰਗਤ ਵਿੱਚ ਜੋ ਤੀਰਥ ਹੁੰਦਾ ਤੇ ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ, ਤਾਂ ਉਹ ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਮਹਾਰਾਜ ਨੇ ਆਖਿਆ ਜੇ ਕੱਪੜੇ ਪਲੀਤ ਹੋ ਜਾਣ ਤੇ ਉਹਨੂੰ ਆਪਾਂ ਸਰਫ ਦੇ ਨਾਲ, ਸਾਬਣ ਦੇ ਨਾਲ ਸੰਗਤ ਜੀ ਧੋ ਦਿੰਦੇ ਹਾਂ, ਪਰ ਜੇ ਮੱਤ ਜਿਹੜੀ ਮੈਲੀ ਹੋ ਜੇ ਉਹ ਤਾਂ ਨਾਮ ਦੇ ਰੰਗ ਨਾਲ ਹੀ ਧੋਤੀ ਜਾਂਦੀ ਹੈ। ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਗੁਰਮੁਖ ਪਿਆਰਿਓ, ਤਾਂ ਇਹ ਹੱਥ ਪੈਰ ਜਾਂ ਸਰੀਰ ਲਿਬੜ ਜਾਵੇ, ਪਾਣੀ ਦੇ ਨਾਲ ਆਪਾਂ ਧੋ ਲੈਂਦੇ ਹਾਂ। ਕੱਪੜੇ ਮੂਤਰ ਨਾਲ ਗੰਦੇ ਹੋ ਜਾਣ ਤੇ ਸਾਬਣ ਲਾ ਕੇ ਧੋ ਲਈਦੇ ਆ, ਪਰ ਮੱਤ ਪਾਪਾਂ ਨਾਲ ਮਲੀਨ ਹੋਈ ਪਈ ਆ। ਕਿਵੇਂ ਧੋਤੀ ਜਾਊਗੀ? ਅਕਾਲ ਪੁਰਖ ਦੇ ਨਾਮ ਦੇ ਨਾਲ। ਕੇਵਲ ਮੂੰਹ ਜ਼ਬਾਨੀ ਕਹਿਣ ਨਾਲ ਬੰਦਾ ਨੇਕ ਐਬੀ ਨਹੀਂ ਬਣਦਾ। ਇਹ ਤਾਂ ਬਾਰ-ਬਾਰ ਕੀਤੇ ਕਰਮ ਦਿਲ ਤੇ ਲਿਖੇ ਜਾਂਦੇ ਆ। ਆਪਣਾ ਬੀਜਿਆ ਆਪੇ ਹੀ ਖਾਣਾ ਪੈਂਦਾ। ਇਹੀ ਤਾਂ ਹੁਕਮ ਆ। ਅਕਾਲ ਪੁਰਖ ਦੇ ਹੁਕਮ ਵਿੱਚ ਬੰਦਾ ਜਨਮ ਮਰਨ ਦੇ ਗੇੜ ਦੇ ਚੱਕਰਾਂ 'ਚ ਪਿਆ ਰਹਿੰਦਾ, ਜਿਹੜਾ ਰੱਬ ਨੂੰ ਭੁੱਲ ਜਾਂਦਾ। ਤਾਂ ਸਤਿਗੁਰੂ ਮਹਾਰਾਜ ਨੇ ਉੱਥੇ ਫਿਰ ਭਾਈ ਪਰ ਨਿੰਦਾ ਨਹੀਂ ਕਰਨੀ, ਆਪਣੇ ਮੂੰਹ ਤੋਂ ਆਪਣੀ ਸੋਭਾ ਨਹੀਂ ਕਰਨੀ, ਰੱਬ ਨੂੰ ਮੌਤ ਨੂੰ ਸਦਾ ਯਾਦ ਰੱਖਣਾ ਹੈ, ਝੂਠੀ ਗਵਾਹੀ ਨਹੀਂ ਦੇਣੀ, ਸਹੁੰ ਖਾਣ ਵਾਲੇ ਤੇ ਯਕੀਨ ਨਹੀਂ ਕਰਨਾ। ਮਹਾਰਾਜ ਨੇ ਇਸ ਤਰ੍ਹਾਂ ਦੇ ਸ਼ਬਦ ਉੱਥੇ ਸਮਝਾਏ ਆ ਸਿੰਘਾਂ ਨੂੰ। ਗੁਰੂ ਸਾਹਿਬ ਜੀ ਦਾ ਸਾਰੇ ਸਿੰਘਾਂ ਨੇ ਧੰਨਵਾਦ ਕੀਤਾ ਹੈ, ਸ਼ੁਕਰਾਨਾ ਕੀਤਾ ਹੈ ਮਹਾਰਾਜ, ਤੇ ਵਾਅਦਾ ਵੀ ਕੀਤਾ ਹੈ, ਅੱਜ ਤੋਂ ਬਾਅਦ ਅਸੀਂ ਕਦੇ ਵੀ ਦਾੜ੍ਹੇ ਨੂੰ ਕਲਫ ਨਹੀਂ ਲਾਵਾਂਗੇ। ਸਿਰ ਦੇ ਜੇ ਕੇਸ ਹਨ, ਇਹ ਗੁਰੂ ਦੀ ਮੋਹਰ ਆ, ਇਹਨਾਂ ਦੀ ਅੱਜ ਤੋਂ ਬਾਅਦ ਕਦੇ ਬੇਅਦਬੀ ਨਹੀਂ ਕਰਾਂਗੇ। ਇਸ ਤਰ੍ਹਾਂ ਸਾਧ ਸੰਗਤ ਜੀ ਸੌ ਸਾਖੀ ਦੇ ਵਿੱਚ ਮਹਾਰਾਜ ਨੇ ਕੇਸਾਂ ਦੀ ਬੇਅਦਬੀ ਕਰਨ ਵਾਲਿਆਂ ਨੂੰ, ਦਾੜ੍ਹੇ ਦੀ ਬੇਅਦਬੀ ਕਰਨ ਵਾਲਿਆਂ ਨੂੰ ਇਸ ਤਰ੍ਹਾਂ ਟੇਢੀਆਂ ਜੂਨਾਂ ਵਿੱਚੋਂ ਲੰਘਣਾ ਪੈਂਦਾ ਹੈ, ਉਹਨਾਂ ਜੂਨਾਂ ਬਾਰੇ ਵੀ ਦੱਸ ਦਿੱਤਾ ਹੈ। ਤਾਂ ਸਾਨੂੰ ਵੀ ਇਹ ਪਾਵਨ ਵਿਚਾਰ ਜਿਹੜੇ ਆ ਆਪਣੇ ਹਿਰਦੇ 'ਚ ਵਸਾਉਣੇ ਚਾਹੀਦੇ ਹਨ। ਕਦੇ ਵੀ ਅਜਿਹੀ ਗਲਤੀ ਨਹੀਂ ਕਰਨੀ ਚਾਹੀਦੀ। ਭੁੱਲ ਚੁੱਕ ਦੀ ਖਿਮਾ ਜੀ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।